राजपुर देखते हो मीडिया अटैच है कि इतने मैडिकल कैंप्स आम तौर पर तो लगते रहेंगे भारत विकास परिषद भी हर महीने मैडिकल कैंप लगा रही है और भी संस्थाव जी है मैडिकल कैंप लगा रहे हैं सर बहुत थैंक्सफुल है हम मेरा सारा स्टाफ बहुत अच्छा लगा हमारे स्कूल में फस्ट टाइम ये कैंप लग है और अब जो फर्स्ट टाइम कैंप लगाया मेडिकल कैंप लगाया चंडीगढ़ बहुत अच्छा लग रहा है के बच्चे बहुत अच्छी तरह से चेकअप करवा रहे हैं पूरा साथ दे रहे हैं डॉक्टर बहुत अच्छी तरह उन्होंने चेक कर रहे हैं प्रॉपर चेकअप हो रहा है

ਲੇਡੀਜ਼ ਦਾ ਹੈਗਾ ਗਰੁੱਪ ਔਨੇ ਸਾਤ ਤੋਂ 8 ਵਜੇ ਤੱਕ ਲੇਡੀਜ਼ ਜੈਂਟਸ ਦਾ ਬੱਚਾ ਮੈਂ ਇਕੱਠਾ ਹੈਗਾ ਸਰ ਅੱਜ ਦਾ ਜਿਹੜਾ ਕੈਂਪਸ ਸਪੈਸ਼ਲੀ ਬੱਚਿਆਂ ਲਈ ਕਰਿਆ ਹੈ ਤਾਂ ਕਿ ਬੱਚੇ ਸਪੈਸ਼ਲੀ ਡਾਕਟਰ ਦੀ ਡਾਕਟਰ ਸਾਹਿਬ ਉਹਦੇ ਵਿੱਚ ਕਿ ਕਿਵੇਂ ਆਪਣੇ ਟੀਥ ਜਿਹੜੇ ਅਸੀਂ ਠੀਕ ਰੱਖ ਸਕਦੇ ਹਾਂ ਪੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਉਹਨਾਂ ਨੇ ਆਪਣੇ ਦੰਦਾਂ ਦੀ ਦੇਖਭਾਲ ਕਰਨੀ ਹੈ ਸਾਡੇ ਸਕੂਲ ਵਿੱਚ ਮਿਡਲ ਕਲਾਸ ਜਾਂ ਲੋਅਰ ਕਲਾਸ ਫੈਮਲੀਜ਼ ਦੇ ਬੱਚੇ ਹੈਗੇ ਇਹ ਹੈਸੀਟੇਟ ਕਰਦੇ ਆ ਡਾਕਟਰਸ ਨੂੰ ਜਾ ਕੇ ਦਿਖਾਣਾ ਦਵਾਈਆਂ ਲੈਣਾ ਜਾਂ ਅੱਖਾਂ ਚੈੱਕ ਕਰਾਣਾ ਜਾਂ ਦੰਦਾਂ ਦਾ ਚੈੱਕ ਕਰਾਣਾ ਇਹ ਜਿਹੜਾ ਇਹਨਾਂ ਨੇ ਬਾਲਪੁਰ ਸਮਾਜ ਨੇ ਇੱਕ ਫਰਸ ਕੀਤੇ ਆ ਵੀ ਅਸੀਂ ਬੱਚਿਆਂ ਨੂੰ ਕਰਨਾ ਹੈ ਮੈਂ ਕਹਿੰਦਾ ਇਹ ਤਾਂ ਬਹੁਤ ਹੀ ਬੈਸਟ ਉਪਰਾਲਾ ਹੈ ਇਹਨਾਂ ਦਾ ਮੇਰਾ ਸਰ ਸ਼ਸ਼ੀ ਬਲੇਚਾ ਤੋਂ ਆਜੋ ਇਹ ਬਾਵਲਪੁਰ

तो उनको ये स्लिप के ऊपर लिख के दे रहे हैं मेडिसिन जो सिविल हॉस्पिटल से फ्री मिलेगी तो वहाँ पे भी इनका दोबारा भी चेकअप होगा तो बहुत ज़्यादा बेनिफिट हमें मिला है और हमें बहुत अच्छा लगा मैं सभी का बहुत बहुत थैंक्स कर ये बॉलपुरी वेलफेयर सोसाइटी का भी पूरी डॉक्टर्स की टीम का मेरी तरफ से बहुत बहुत थैंक्स नाम तो जाने जाते जान हो बच्चा ਡੈਂਟਿਸਟ اور ਆਈਸ ਵਾਲਾ ਚੈੱਕ ਕਰ ਰਹੇ ਕੀ ਕਹਿੰਦਾ ਆਈਸ اور ਡੈਂਟਿਸ ਦਾ ਲੱਗਿਆ ਹੋਇਆ ਕੈਂਪ ਇੱਥੇ ਬੱਚਿਆਂ ਵਾਸਤੇ ਸਪੈਸ਼ਲ ਹੈ ਨਾ ਤਾਂ ਅਮਿਤ ਜੀ ਨੇ ਯਾ ਸਾਰੀ ਟੀਮ ਨੇ ਅਰੇਂਜ ਕੀਤਾ ਤਾਂ ਬਹੁਤ ਅੱਛਾ ਲੱਗ ਰਿਹਾ ਹੈ ਕਿ ਬੱਚੇ ਬਹੁਤ ਅੱਛੀ ਤਰ੍ਹਾਂ ਦੇ ਚੈੱਕਅਪ ਕਰਵਾ ਰਹੇ ਆ ਟੀਚਰਸ ਪੂਰਾ ਸਾਥ ਦੇ ਰਹੇ ਆ ਡਾਕਟਰ ਬਹੁਤ ਅੱਛੀ ਤਰ੍ਹਾਂ ਉਹਨਾਂ ਨੂੰ ਚੈੱਕ ਕਰਾ ਰਹੇ ਆ ਸਾਰੀ ਟੀਮ ਦਾ ਵਰਕ ਹੈ ਬਹੁਤ ਅੱਛਾ ਲੱਗ ਰਿਹਾ ਇਸ ਕਰਕੇ ਬੱਚਿਆਂ ਨੂੰ ਤਾਂ ਹਮੇਸ਼ਾ ਹੀ ਟਾਈਮ ਟੂ ਟਾਈਮ ਇਹ ਚੈੱਕਅਪ ਜ਼ਰੂਰੀ ਹੋਣਾ ਚਾਹੀਦਾ ਇਹਨਾਂ ਦਾ ਨਾ ਤਾਂ ਬਹੁਤ ਥੈਂਕ ਯੂ ਹੈ ਇਹਨਾਂ ਦਾ ਪ੍ਰਿੰਸੀਪਲ ਮੈਮ ਦਾ ਡਾਕਟਰਸ ਦਾ ਸਭ ਦਾ ਜੇ ਯੋਗਾ ਵਾਸਤੇ ਤਾਂ ਤੁਸੀਂ ਕਲਾਸਿਸ ਲਗਾਉਂਦੇ ਹੋ ਬੱਚਿਆਂ ਨੂੰ ਅੱਖਾਂ ਦੀ ਜਾਂ ਦੰਦਾ ਵਾਸਤੇ ਕੋਈ ਯੋਗਾ ਟਿਪਸ ਦੇ ਰਹੋ ਹਾਂਜੀ ਵੈਸੇ ਬੱਚਿਆਂ ਵਾਸਤੇ ਹੈਗੇ ਨੇ ਸਾਡੇ ਐਕਸਰਸਾਈਜ਼ ਹੈਗੀਆਂ ਨੇ ਅਨੋਮਲੋਮ ਹੁੰਦਾ ਵਾ ਹੈਨਾ ਉਹ ਕਰਨਾ ਚਾਹੀਦਾ ਬੱਚਿਆਂ ਨੂੰ ਮੇਰੀਆਂ ਕਲਾਸਿਸ ਲੱਗਦੀਆਂ ਨੇ ਬੱਚਿਆਂ ਦੀ ਕਲਾਸ ਅਸੀਂ 7 ਤੋਂ 8 ਵਜੇ ਤੱਕ ਸ਼ਿਵ ਮੰਦਿਰ ਵਿੱਚ ਲਗਾਉਂਦੇ ਹੈਗੇ ਆ ਤਾਂ ਉਹ ਅੱਛੀ ਕਲਾਸ ਚੱਲ ਰਹੀ ਆ ਸਭ ਨੂੰ ਸੱਦਾ ਕਿ ਜਿਹੜਾ ਮਰਜ਼ੀ ਆ ਸਕਦਾ ਕੋਈ ਐਸੀ ਗੱਲ ਨਹੀਂ ਹੈਗੀ ਔਰ ਸਵੇਰੇ 5:30 ਤੋਂ ਪੌਣੇ 7 ਲੇਡੀਜ਼ ਦਾ ਹੈ ਗਰੁੱਪ ਪੌਣੇ ਸੱਤ ਤੋਂ 8 ਵਜੇ ਤੱਕ ਲੇਡੀਜ਼ ਜੈਂਟਸ ਦਾ ਬੱਚਿਆਂ ਦਾ ਹੀ ਇਕੱਠਾ ਹੈਗਾ ਉਸ ਤੋਂ ਬਾਅਦ 4:30 ਵਜੇ ਤੋਂ ਲੈ ਕੇ 5:30 ਵਜੇ ਤੱਕ ਲੇਡੀਜ਼ ਦਾ ਹੈਗਾ ਉਸ ਤੋਂ ਬਾਅਦ 7:30 7 ਤੋਂ 8 ਵਜੇ ਤੱਕ ਬੱਚਿਆਂ ਦਾ ਹੈਗਾ ਤਾਂ ਜਿਹੜਾ ਮਰਜ਼ੀ ਕਲਾਸ ਵਿੱਚ ਆ ਸਕਦਾ ਫ੍ਰੀ ਹੈ ਕੋਈ ਪੈਸਾ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਇਸ ਕਰਕੇ ਸਭ ਦਾ ਵੈਲਕਮ ਥੈਂਕ ਯੂ ਸਭ ਤੋਂ ਪਹਿਲੇ ਮੈਂ ਉਰੇ ਆਈ ਵੀ মিডিਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਨਿੱਕੇ ਜਿਹੇ ਸੱਦੇ ਤੇ ਆਏ ਆਂ ਤੇ ਸਾਡਾ ਸਹਿਯੋਗ ਕਰਦਿਆਂ ਤੇ ਲੋਕਾਂ ਲੋਕਾਂ तक ਸਾਡੀ ਆਵਾਜ਼ ਪਹੁੰਚਾਣ ਦੇ ਆਜ ਦਾ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ ਇਹ ਅਸੀਂ ਬਾਲਕੋ ਸਮਾਜ ਵੈਲਫੇਅਰ ਸੁਸਾਇਟੀ ਰਜਿਸਟਰਡ ਆਈਪਰ ਦੀ ਤਰਫੋਂ ਲਗਾਇਆ ਹੈ ਸਾਡੀ ਇਹ ਸੰਸਥਾ 5 ਸਾਲ ਤੋਂ ਵਰਕ ਕਰ ਰਹੀ ਹੈ ਸਮਾਜ ਦੇ ਵਿੱਚ ਸੇਵਾ ਦਾ ਇਹਦੇ ਵਿੱਚ ਅਸੀਂ ਡੋਰਾ ਚੂਰੀ ਦਾ ਪ੍ਰੋਗਰਾਮ ਕਰਦੇ ਹਾਂ ਮੈਰਿਜ ਬਿਊਰੋ ਦਾ ਵੀ ਕੰਮ ਕਰਦੇ ਹਾਂ ਜਿਹੜੀ ਫ੍ਰੀ ਸੇਵਾ ਦਿੰਦੇ ਹਾਂ ਅਸੀਂ ਔਰ ਅੱਜ ਜਿਹੜਾ ਅਸੀਂ ਫਸਟ ਟਾਈਮ ਕੈਂਪ ਲਗਾਇਆ ਹੈ ਇਹ ਮੈਡੀਕਲ ਕੈਂਪ ਲਗਾਇਆ ਹੈ ਇਦੇ ਵਿੱਚ ਅਸੀਂ ਡੈਂਟਲ ਤੇ ਆਈ ਦਾ ਡਾਕਟਰਸ ਬੁਲਾਏ ਨੇ ਜੋ ਟੀਮ ਆਈ ਹੈ ਸਾਡੀ ਆਈ ਦੇ ਡਾਕਟਰ ਸਾਡੇ ਰਾਜਪੁਰਾ ਤੋਂ ਆ ਤੇ ਡੈਂਟਲ ਦੀ ਪੂਰੀ ਟੀਮ ਸਾਡੀ ਚੰਡੀਗੜ੍ਹ ਤੋਂ ਆਈ ਹੈ ਸਰ ਇਹ ਸਿਰਫ ਬੱਚਿਆਂ ਵਾਸਤੇ ਹੀ ਰੱਖਿਆ ਆ ਸਾਰਿਆਂ ਵਾਸਤੇ ਰੱਖਿਆ ਜਿੱਦਾਂ ਸਕੂਲ 'ਚ ਬੱਚੇ ਵੀ ਆ ਸਿਰਫ ਬੱਚੇ ਆ ਰਹੇ ਨੇ ਸਰ ਅੱਜ ਦਾ ਜਿਹੜਾ ਕੈਂਪਸ ਸਪੈਸ਼ਲੀ ਬੱਚਿਆਂ ਲਈ ਕਰਿਆ ਹੈ ਤਾਂ ਕਿ ਬੱਚੇ ਪ੍ਰਾਈਸਲੀ ਦੇ ਡਾਕਟਰ ਦੀ ਡਾਕਟਰ ਸਾਹਿਬ ਦੀ ਉਹਦੇ ਵਿੱਚ ਕਿ ਕਿਵੇਂ ਆਪਣੇ ਟੀਥ ਜਿਹੜੇ ਆ ਸੀ ਠੀਕ ਰੱਖ ਸਕਦੇ ਆ ਤੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਵਿੱਕੀ ਮੈਂ ਉਹਨਾਂ ਨੇ ਆਪਣਾ ਨਰੰਦਾ ਦੀ ਦੇਖਭਾਲ ਕਰਨੀ ਹੈ ਤੁਹਾਡੀ ਜਿਹੜੀ ਵੈਲਫੇਅਰ ਸੁਸਾਇਟੀ ਹੈ ਸਿਰਫ ਬੱਚਾ ਵਾਸਤੇ ਹੀ ਇਸ ਟਾਈਮ ਕੰਮ ਕਰ ਰਹੀ ਹੈ ਜਾਂ ਸਾਰੇ ਵਾਸਤੇ ਸਾਰੀ ਸਮਾਜ ਲਈ ਸਰ ਕੰਮ ਕਰ ਰਹੀ ਹੈ ਵੱਡੇ ਛੋਟੇ ਬਜ਼ੁਰਗਾਂ ਲਈ ਸਭ ਲਈ ਕੰਮ ਕਰ ਰਹੀ ਹੈ ਆਉਣ ਵਾਲੇ ਦਿਨਾਂ ਵਿੱਚ ਹੋਰ ਕੋਈ ਬੱਚਿਆਂ ਲਈ ਜਾਂ ਕੋਈ ਪਟਿਆਲੇ ਲਈ ਪ੍ਰੋਗਰਾਮ ਰੀਸੈਂਟਲੀ ਸਰ ਅਸੀਂ ਇੱਕ ਹੋਰ ਕੈਂਪ ਲਗਾ ਰਿਹਾ ਹੈ ਪਟਿਆਲ ਕਾਲਜ ਵਿੱਚ ਜਲਦੀ ਲਗਾ ਰਿਹਾ ਹੈ ਉਹ ਕੈਂਸਰ ਨਾਲ ਰਿਲੇਟਡ ਹੋਏਗਾ ਸਰ ਠੀਕ ਹੈ ਹਾਂ ਸਰ ਇਹਦੇ ਵਿੱਚ ਮੇਰੇ ਨਾਲ ਖੜੇ ਮੇਰੇ ਸਹਿਯੋਗੀ ਟੀਮ ਮੈਂਬਰਸ ਹੈ ਜਿਨ੍ਹਾਂ ਦੇ ਜਦੋਂ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਮੈਂ ਇਹਨਾਂ ਦਾ ਆਪਣੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰ ਰਿਹਾ ਹਾਂ ਜਿਹੜੇ ਸਾਨੂੰ ਪੁਸ਼ ਅਪ ਕਰਦੇ ਆ ਤੇ ਅਸੀਂ ਅੱਗੇ ਚੱਲਦੇ ਜਾ ਰਹੇ ਹਾਂ ਖਾਸ ਤੌਰ ਤੇ ਮੈਂ ਵਿਨੋਦ ਚਾਵਲਾ ਜੀ ਆਪਣਾ ਰਮੇਸ਼ ਦੇਰਾ ਜੀ ਇੰਦਰ ਮਹਿਤਾ ਜੀ ਪ੍ਰਵੀਨ ਦੀਦੀ ਯੋਗਾ ਕੈਂਪ ਲਗਵਾਉਂਦੇ ਆ ਸਭ ਲਈ ਖੁੱਲਾ ਸਦਾ ਹੈ ਸ਼ਿਵ ਮੰਦਰ ਦੇ ਵਿੱਚ ਬਹੁਤ-ਬਹੁਤ ਸਮਾਂ ਤੇ ਆਪਣਾ ਯੋਗ ਗੁਰੂ ਆਪਣੇ ਪ੍ਰਵੀਨ ਲੁਥਰਾ ਜੀ ਹੈ ਇਹ ਮਤਲਬ ਕਿ ਕੈਂਪ ਲਗਵਾਉਂਦੇ ਆ ਯੋਗਾ ਦਾ ਡੇਲੀ ਕਰਾਉਂਦੇ ਆ ਚਾਰ ਕਲਾਸ ਚੱਲਦੀ ਹੈ ਹਾਂ ਜੀ ਮੈਂ ਇੰਦਰ ਮਹਿਤਾ ਚੇਅਰਮੈਨ ਬੋਲਪੁਰ ਸਮਾਜ ਦਾ ਮੈਂ ਸਾਰੇ ਸਕੂਲ ਦੇ ਸਟਾਫ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਟਾਈਮ ਕੱਢ ਕੇ ਇਸੇ ਸਮਾਂ ਟਾਈਮ ਦਿੱਤਾ ਹੈ ਕਿ ਜਿੰਨੇ ਅਸੀਂ ਅਡਾਪ ਕਰਿਆ ਸੀ ਮਾਡਰਨ ਸਕੂਲ ਦੇ ਜਿੰਨੇ ਵੀ ਬੱਚੇ ਹਨ ਸਭ ਦੇ ਆਈਟੀ ਤੇ ਡੈਂਟਿਸਟ ਦਾ ਚੈੱਕਅਪ ਕਰਾਂਗੇ ਜੋ ਵੀ ਕਿਸੇ ਨੂੰ ਜ਼ਰੂਰਤ ਬੰਦ ਹੋਏਗੀ ਤੇ ਉਹਨਾਂ ਨੂੰ ਦਵਾਈਆਂ ਵੀ ਦੇਾਂਗੇ ਅਗਲੀ ਵਾਰ ਇਸ ਤੋਂ ਅਸੀਂ ਜਿਹੜਾ ਮੈਡੀਕਲ ਕੈਂਪ ਖੁੱਲਾ ਓਪਨ ਲਾਵਾਂਗੇ ਜਿਸੇ ਤਮਾਮ ਗਾਜਪੁਰਾਉ ਹਲਕੇ ਦੇ ਲੋਕ ਇਕੱਠੇ ਹੋਣਗੇ ਮੈਂ ਸਾਰਿਆਂ ਦਾ ਦੁਬਾਰਾ ਆਪਣੇ ਕੀਮ ਦਾ ਧੰਨਵਾਦ ਹਾਂ ਜਿਨ੍ਹਾਂ ਨੇ ਮਾਨ ਸਮਾਨ ਦੇ ਨਾਲ ਇੱਕ ਕੈਂਪ ਲਾਇਆ ਹੈ ਔਰ ਲੋਕਾਂ ਦੇ ਵਾਸਤੇ ਜਿਹੜਾ ਕੰਮ ਸੇਵਾ ਕਰ ਰਹੇ ਹਨ ਬਹੁਤ ਹੀ ਅੱਛੇ ਅਮਰਜੀ ਸੇਵਾ ਕਰ ਰਹੇ ਮੈਂ ਇਹਨਾਂ ਦਾ ਧੰਨਵਾਦ ਹਾਂ ਫਸਟ ਆਫ ਆਲ ਮੈਂ ਜਿਹੜੇ ਵੀ ਮੀਡੀਆ ਦੇ ਤੁਸੀਂ ਲੋਕ ਆਏ ਹੋਏ ਹੈ ਔਰ ਜਿਹੜੇ ਸਾਡੇ ਇੱਥੇ ਦੇ ਇਸ ਬਹਾਵਲਪੁਰ ਸਮਾਜ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਤੀਨਿਧੀ ਹੈ ਮੈਂਬਰ ਹੈ ਜਿਹੜੇ ਵੀ ਇਹ ਆਰਗੇਨਾਈਜ਼ ਕਰ ਰਹੇ ਹਨ ਇਹਨਾਂ ਸਾਰਿਆਂ ਦਾ ਮੈਂ ਆਪਣੀ ਤਰਫ ਤੋਂ ਔਰ ਮੈਨੇਜਮੈਂਟ ਦੀ ਤਰਫ ਤੋਂ ਸਕੂਲ ਮੈਨੇਜਮੈਂਟ ਤਰਫੋਂ ਹਾਰਦਿਕ ਅਭਿਨੰਦਨ ਵੀ ਕਰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਇੱਕ ਬਹੁਤ ਹੀ ਅੱਛਾ ਉਪਰਾਲਾ ਲੈ ਆਪਾਂ ਰਾਜਪੁਰੇ ਤੁਸੀਂ ਦੇਖਦੇ ਹੋਣੇ মিডিਆ ਨਾਲ ਅਟੈਚਡ ਹੈ ਕਿ ਇਥੇ ਮੈਡੀਕਲ ਕੈਂਪਸ ਆਮ ਤੌਰ ਤੇ ਲੱਗਦੇ ਰਹਿੰਦੇ ਆਂ ਭਾਰਤੀ ਵਿਕਾਸ ਪਰਸ਼ਦ ਵੀ ਹਰ ਮਹੀਨੇ ਮੈਡੀਕਲ ਕੈਂਪ ਲਗਾ ਰਹੀ ਹੈ ਹੋਰ ਵੀ ਸੰਸਥਾਵਾਂ ਜਿਹੜੀ ਹੈਗੀਆਂ ਮੈਡੀਕਲ ਕੈਂਪਸ ਲਗਾ ਰਹੇ ਆ ਉਹਦੇ ਵਿੱਚ ਕੀ ਹੁੰਦਾ ਉਹ ਜਿਹੜੇ ਬਾਹਰ ਦੇ ਲੋਕ ਐ ਬਜ਼ੁਰਗ ਐ ਦੂਸਰੇ ਲੋਕ ਐ ਨੀਡੀਆ ਉਹਨਾਂ ਨੂੰ ਬਹੁਤ ਹੈਲਪ ਮਿਲ ਜਾਂਦੀ ਹੈ ਪਰ ਜਿਹੜੀ ਸਾਡੀ ਜਨਰੇਸ਼ਨ ਹੈ ਨਾ ਸਕੂਲ ਦੇ ਬੱਚੇ ਐ ਇਹ ਨਾ ਤਾਂ ਉੱਥੇ ਜਾਂਦੇ ਆ ਨਾ ਇਹਨਾਂ ਦੇ ਪੇਰੈਂਟਸ ਜਿਹੜੇ ਐ ਇਹ ਅਫੋਰਡ ਕਰਦੇ ਆ ਵੀ ਅਸੀਂ ਜਾਈਏ ਸਾਡੇ ਸਕੂਲ ਵਿੱਚ ਮਿਡਲ ਕਲਾਸ ਜਾਂ ਲੋਅਰ ਕਲਾਸ ਫੈਮਲੀਆਂ ਦੇ ਬੱਚੇ ਹੈਗੇ ਇਹ ਹੈਸੀਟੇਟ ਕਰਦੇ ਆ ਡਾਕਟਰਸ ਨੂੰ ਜਾ ਕੇ ਦਿਖਾਣਾ ਦਵਾਈਆਂ ਲੈਣਾ ਜਾਂ ਅੱਖਾਂ ਚੈੱਕ ਕਰਾਣਾ ਜਾਂ ਦੰਦਾਂ ਦਾ ਇਹ ਚੈੱਕ ਕਰਾਣਾ ਇਹ ਜਿਹੜਾ ਇਹਨਾਂ ਨੇ ਬਾਲਪੁਰ ਸਮਾਜ ਨੇ ਇੱਕ ਅਫਰਟਸ ਕੀਤੇ ਆ ਵੀ ਅਸੀਂ ਬੱਚਿਆਂ ਨੂੰ ਕਰਨਾ ਹੈ ਮੈਂ ਕਹਿੰਦਾ ਇਹ ਤਾਂ ਬਹੁਤ ਹੀ ਬੈਸਟ ਉਪਰਾਲਾ ਹੈ ਇਹਨਾਂ ਦਾ ਬਹੁਤ ਹੀ ਅੱਛਾ ਇੱਕ ਪ੍ਰੋਜੈਕਟ ਇਹਨਾਂ ਨੇ ਲਿਆ ਹੈ ਇਹ ਸਾਡੀ ਜਿਹੜੀ ਅੱਜ ਦੀ ਜਨਰੇਸ਼ਨ ਹੈ ਇਹ ਇਸ ਨੂੰ ਦੇਖ ਰਿਹਾ ਹੈ ਇਸ ਨੂੰ ਚਾਹੁੰਦੇ ਆ ਵੀ ਇਹ ਸਵਸਥ ਹੋਵੇ ਔਰ ਜੇ ਅੱਜ ਦੀ ਜਨਰੇਸ਼ਨ ਸਵਸਥ ਹੋਏਗੀ ਤੇ ਇਹ ਸਾਡੇ ਜਿਹੜੇ ਅੱਗੇ ਵੀ ਇਹਨਾਂ ਦਾ ਜਿਹੜਾ ਹੈ ਹੈਲਥ ਵਾਈਜ਼ ਇਟ ਏਕ ਰਹਿਣਗੇ ਇਹ ਇੱਕ ਇਹਨਾਂ ਨੇ ਨਵੀਂ ਜਿਹੜੀ ਹੈ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਮੈਂ ਕਹਿੰਦਾ ਵੀ ਜਿਹੜੀ ਵੀ ਦੂਜੀ ਵੀ ਸੰਸਥਾਵਾਂ ਹੈਗੀਆਂ ਸਰਕਾਰੀ ਸਕੂਲਾਂ ਵਿੱਚ ਵੀ ਚੈੱਕ ਕਰਦੇ ਆ ਹੁਣ ਵੀ ਅਸੀਂ ਚੈੱਕ ਕਰਾਇਆ ਸੀਗਾ ਬਾਕੀ ਜਗ੍ਹਾ ਤੇ ਵੀ ਜਿੱਥੇ ਵੀ ਇਹਨਾਂ ਨੂੰ ਲੱਗਦਾ ਵੀ ਅਸੀਂ ਇੱਥੇ ਬੱਚੇ ਜਿਹੜੇ ਹੈ ਇਹਨਾਂ ਨੂੰ ਮੈਡੀਕਲ ਹੈਲਪ ਦੀ ਲੋੜ ਹੈ ਜਾਂ ਕਰਾਣੀ ਚਾਹੀਦੀ ਹੈ ਇਹ ਕਰਾਂਦੇ ਰਹਿਣ ਬੱਚਿਆਂ ਦਾ ਇਹਦੇ ਨਾਲ ਬਹੁਤ ਫਾਇਦਾ ਮੈਂ ਉੱਥੇ ਹੁਣ ਡਾਕਟਰ ਸਾਹਿਬ ਕੋਲ ਬੈਠਾ ਸੀਗਾ ਉਹ ਅੱਖਾਂ ਚੈੱਕ ਕਰ ਰਹੇ ਸੀਗੇ ਡੈਂਟਲ ਚੈੱਕਅਪ ਕਰ ਰਹੇ ਸੀਗੇ ਉਹਦੇ ਚ ਬਹੁਤ ਬੱਚਿਆਂ ਦੇ ਅੱਖਾਂ ਬਹੁਤ ਕਮਜ਼ੋਰ ਸੀਗੀਆਂ ਕਈਆਂ ਨੂੰ ਚਸ਼ਮੇ ਲੱਗਣ ਵਾਲੇ ਸੀਗੇ ਕਈਆਂ ਨੂੰ ਦਵਾਈਆਂ ਦੇਣ ਵਾਲੀ ਸੀਗੀਆਂ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਦੇਰ ਨਾਟ ਅਵੇਅਰ ਕਿ ਸਾਨੂੰ ਲੋੜ ਹੈ ਉਹਨਾਂ ਨੇ ਪੁੱਛਿਆ ਵੀ ਤੁਹਾਨੂੰ ਬੋਰਡ ਤੇ ਕੋਈ ਦਿਖਦਾ ਕਹਿੰਦੇ ਜੀ ਨਹੀਂ 딤 ਦਿਖਦਾ ਹੈ ਧੁੰਦਲਾ ਦਿਖਦਾ ਹੈ ਤਾਂ ਇਹ ਚੀਜ਼ ਇਹਨਾਂ ਨੇ ਜਿਹੜੀ ਕੀਤੀ ਹੈ ਸਾਡੇ ਇਹਨਾਂ ਨੇ ਬਾਰਪੁਰ ਵੈਲਫੇਅਰ ਸਮਾਜ ਨੇ ਬਾਰਪੁਰ ਸਮਾਜ ਵੈਲਫੇਅਰ ਨੇ ਇਹਨਾਂ ਨੇ ਬਹੁਤ ਹੀ ਅੱਛਾ ਕੰਮ ਕੀਤਾ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਤੇ ਇਹਨਾਂ ਨੇ ਇੱਕ ਸਾਡੇ ਸਕੂਲ ਵਿੱਚ ਸਾਨੂੰ ਇਹ ਮੌਕਾ ਦਿੱਤਾ ਇੱਥੇ ਆਏ ਆਂ ਔਰ ਇਹ ਇੱਥੇ ਮੈਂ ਕਹਿੰਦਾ ਵੀ ਹੋਰ ਵੀ ਅੱਗੇ ਇਸ ਤਰ੍ਹਾਂ ਦੇ ਕਰਦੇ ਰਹਿਣਗੇ ਤਾਂ ਕਿ ਜਿਹੜੀ ਸਾਡੀ ਜਿਹੜੀ ਸਾਡੀ ਜਨਰੇਸ਼ਨ ਹੈ ਉਹਨੂੰ ਇਸਦਾ ਫਾਇਦਾ ਮਿਲਦਾ ਰਹੇਗਾ ਔਰ ਇਹਨਾਂ ਦਾ ਬਹੁਤ ਆਭਾਰੀਆਂ ਮੈਂ ਤਾਂ ਇਹ ਸਾਡੇ ਚਾਵਲਾ ਜੀ ਆਰਿਆ ਜੀ ਆਏ ਸੀਗੇ ਜਿਨ੍ਹਾਂ ਨੇ ਪ੍ਰਪੋਜ਼ ਕੀਤਾ ਸੀ ਵੀ ਅਸੀਂ ਇੱਕ ਮੈਡੀਕਲ ਕੈਂਪ ਲਾਣਾ ਮੈਂ ਇਹਨਾਂ ਨੂੰ ਕਿਹਾ ਸੀਗਾ ਮੈਂ ਕਿਹਾ ਵੀ ਤੁਸੀਂ ਜਿਹੜਾ ਬੱਚਿਆਂ ਦਾ ਵੀ ਖਿਆਲ ਕਰੋ ਉਹਨਾਂ ਵਾਸਤੇ ਲਾਓਗੇ ਤਾਂ ਬਹੁਤ ਠੀਕ ਰਹੇਗਾ ਮੈਂ ਹੁਣ ਮੇਰੀ from the core of my heart ਮੈਂ ਇਹ ਕਹਿੰਦਾ ਕਿ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਔਰ ਅੱਗੇ ਵੀ ਜਿਹੜੇ ਦੂਜੇ ਸੰਸਥਾਵਾਂ ਹੈਗੀਆਂ ਉਹਨਾਂ ਨੂੰ ਵੀ ਇੱਕ ਮਾਰਗਦਰਸ਼ਨ ਮਿਲੇਗਾ ਵੀ ਅਸੀਂ ਬੱਚਿਆਂ ਦਾ ਹੈਲਥ ਚੈੱਕਅਪ ਕਰਾਈਏ ਜੇ ਦੀ ਕੋਈ ਕਮੀ ਪੇਸ਼ੀਆ ਤਾਂ ਉਹਨਾਂ ਨੂੰ ਗਾਈਡ ਕਰੀਏ ਤਾਂ ਕਿ ਟਾਈਮ ਸਿਰ ਉਹਦਾ ਟ੍ਰੀਟਮੈਂਟ ਕੀਤਾ ਜਾ ਸਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਅੱਥੇ ਆਏ ਬਹੁਤ ਬਹੁਤ ਧੰਨਵਾਦ